Punjab ਪੁਲਿਸ ਦੀ ਨਸ਼ਾ ਤਸਕਰਾਂ ਤੇ ਵੱਡੀ ਕਾਰਵਾਈ ਕਰਦੇ ਹੋਏ ਪੁਲਿਸ ਨੇ ਪਠਾਨਕੋਟ 'ਚ ਨਾਕਾਬੰਦੀ ਦੌਰਾਨ 20 ਪੇਟੀਆਂ ਨਾਜਾਇਜ਼ ਸ਼ਰਾਬ ਸਮੇਤ ਦੋ ਵਿਅਕਤੀ ਕਾਬੂ ਕੀਤੇ ਨੇ। ਸੀਆਈਏ ਸਟਾਫ ਦੇ ਵਿੱਚ ਤਾਇਨਾਤ ਏਐਸਆਈ ਸ਼ਿਵ ਕੁਮਾਰ ਦੀ ਅਗਵਾਈ ਹੇਠ ਪੁਲਿਸ ਪਾਰਟੀ ਨੇ ਨਵਾਂ ਪੁਲ ਅਬਰੋਲ ਨਗਰ ਨੇੜੇ ਨਾਕਾਬੰਦੀ ਕੀਤੀ ਹੋਈ ਸੀ। ਇਸ ਦੌਰਾਨ ਉਹਨਾਂ ਨੂੰ ਮੁਖਬਰ ਤੋਂ ਸੂਚਨਾ ਮਿਲੀ ਸੀ ਕਿ ਇੱਕ ਸਫਾਰੀ ਗੱਡੀ 'ਚ ਸਵਾਰ ਦੋ ਵਿਅਕਤੀ ਖਾਨਪੁਰ ਚੌਂਕ ਵਾਲੇ ਪਾਸੇ ਤੋਂ ਭਾਰੀ ਮਾਤਰਾ 'ਚ ਸ਼ਰਾਬ ਲਿਜਾ ਰਹੇ ਸਨ। ਪੁਲਿਸ ਨੇ ਨਾਕਾਬੰਦੀ ਕਰਕੇ ਵਾਹਨਾਂ ਦੀ ਚੈਕਿੰਗ ਕਰਨੀ ਸ਼ੁਰੂ ਕਰ ਦਿੱਤੀ। ਇਸ ਦੌਰਾਨ ਸਫਾਰੀ ਗੱਡੀ ਵਿੱਚੋਂ ਸਵਾਰ ਦੋ ਵਿਅਕਤੀ ਆਏ, ਜਿਨ੍ਹਾਂ ਨੂੰ ਪੁਲਿਸ ਨੇ ਨਾਕੇ ਤੇ ਰੋਕ ਲਿਆ। ਕਾਰ ਦੀ ਤਲਾਸ਼ੀ ਲੈਣ ਤੇ ਪੁਲਿਸ ਨੇ 16 ਪੇਟੀਆਂ ਟ੍ਰਿਪਲੈਕਸ ਰਮ, 4 ਪੇਟੀਆਂ ਸ਼ਰਾਬ ਬਰਾਮਦ ਕੀਤੀਆਂ। ਥਾਣਾ ਡਿਵੀਜ਼ਨ ਨੰਬਰ 1 ਦੇ ਵਿੱਚ ਰਣਦੇਵ ਸੈਣੀ ਵਾਸੀ ਮਿਰਜ਼ਾਪੁਰ ਅਤੇ ਅਜੇ ਕੁਮਾਰ ਵਾਸੀ ਕੁਲੀਆ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ।
ਵੱਲੋਂ ਸਾਰੇ ਜ਼ਿਲ੍ਹੇ ਦੇ ਵਿੱਚ ਸਪੈਸ਼ਲ ਨਾਕਾਬੰਦੀਆਂ ਕਰਵਾਈਆਂ ਗਈਆਂ ਸੀ। ਆਉਣ ਵਾਲੇ ਸਮੇਂ ਨੂੰ ਮੁੱਖ ਰੱਖਦੇ ਹੋਏ ਉਹਨਾਂ ਵੱਲੋਂ ਟਾਈਮ ਟੂ ਟਾਈਮ ਜੋ ਗਾਈਡਲਾਈਨ ਮਿਲਦੀ ਹੈ, ਉਸੇ ਤਹਿਤ ਆਪਣੀ ਟੀਮ, ਸੀਆਈਏ ਟੀਮ ਦਾ ਨਵਾਂ ਪੁਲ ਤੇ ਕਾਠ ਵਾਲਾ ਪੁਲ, ਇੱਥੇ ਨਾਕਾਬੰਦੀ ਸੀ। ਏਐਸਆਈ ਸ਼ਿਵ ਕੁਮਾਰ ਵੱਲੋਂ ਡਿਊਰਿੰਗ ਨਾਕਾਬੰਦੀ ਨਵੇਂ ਪੁਲ ਤੇ ਉਹਨਾਂ ਕੋਲ ਇਨਪੁਟ ਆਈ, ਇੱਕ ਐਚਪੀ ਗੱਡੀ ਸਫਾਰੀ, ਉਹਦੇ ਵਿੱਚ ਜ਼ਿਆਦਾ ਮਾਤਰਾ ਦੇ ਵਿੱਚ ਜਿਹੜੀ ਹੈ ਉਹ ਦੇਸੀ ਸ਼ਰਾਬ ਆ। ਇਨਫੋਰਮੇਸ਼ਨ ਆਧਾਰ ਤੇ ਜਦੋਂ ਗੱਡੀ ਆਈ, ਉਹਨੂੰ ਚੈੱਕ ਕੀਤਾ। ਚੈਕਿੰਗ ਦੌਰਾਨ ਡਰਾਈਵਰ ਸੀ ਰਣਦੇਵ ਸੈਣੀ, ਪਿੰਡ ਮਿਰਜ਼ਾਪੁਰ ਦਾ, ਨਾਲ ਇਹਦਾ ਸਾਥੀ ਬੈਠਾ ਸੀ ਅਜੇ ਕੁਮਾਰ ਸ਼ੈਲੀ ਕੁਲੀਆਂ ਦਾ। ਗੱਡੀ ਸਰਚ ਕੀਤੀ, ਵਿੱਚੋਂ 20 ਪੇਟੀਆਂ ਦੇਸੀ ਸ਼ਰਾਬ ਮਿਲੀ। ਇਸ ਸੰਬੰਧ ਮੁਕੱਦਮਾ ਨੰਬਰ 65 ਦਰਜ ਕੀਤਾ ਥਾਣਾ ਡਿਵੀਜ਼ਨ ਨੰਬਰ 1। ਬਾਕੀ ਸ਼ਰਾਬ ਕਿੱਥੋਂ ਆਈ, ਕਿੱਥੇ ਜਾਣੀ ਸੀ, ਇਹ ਕਦੋਂ ਤੋਂ ਕਾਰੋਬਾਰ ਚੱਲਦਾ ਪਿਆ ਸੀ, ਉਹ ਅੰਡਰ ਇਨਵੈਸਟੀਗੇਸ਼ਨ ਹੈ। ਬਾਕੀ ਜੋ ਵੀ ਇਨਪੁਟ ਨੈਕਸਟ ਹੋਏਗੀ, ਆਪ ਨੂੰ ਸ਼ੇਅਰ ਕੀਤੀ ਜਾਏਗੀ।
ਪਠਾਨਕੋਟ ਤੋਂ ਲੱਕੀ ਦੀ ਰਿਪੋਰਟ, SMZ news.